ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣੇ Arman Punjabi vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਹੋਪ ਕਰਦੇ ਹਾਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਜੀ ਅੱਜ ਆਪਾਂ ਬੈਠੇ ਹੋਏ ਕੋਠੇ ਤੇ, ਤੁਸੀਂ ਵੀ ਕਹਿ ਰਹੇ ਹੋਵੋਗੇ ਅੱਜ ਮੈਂ ਕੇਸ ਕਿਵੇਂ ਖੋਲ ਰੱਖਿਆ ਜੀ। ਕੇਸ ਇਸ ਕਰਕੇ ਖੋਲਿਆ ਜੀ, ਮੰਮੀ ਮੈਨੂੰ ਲੱਗਿਆ ਜੀ ਕੇਸੀ।
ਕੋਠੇ ਤੇ ਪਾਣੀ ਲੈ ਕੇ ਆਈ ਹਾਂ, ਕੰਮ ਚੋਲਟਾ ਫਿਰ ਕਹਿੰਦੀ ਧੁੱਪ ਵਾਗੀ, ਹੁਣ ਇਹਨੂੰ ਉੱਪਰ ਹੀ ਨਵਾ ਦੂੰਗੀ।
ਤੇ ਚਲੋ ਆਪਾਂ ਹੁਣ ਕੇਸੀ ਨਹਾਉਣ ਲੱਗੇ ਆ ਜੀ, ਤੇ ਮੰਮੀ ਨਾਲ ਹੀ ਇੱਧਰ ਸਾਰਾ ਸਮਾਨ ਚੱਕੀ ਫਿਰਦੀ ਹੈ, ਦੇਖੋ ਸਬਜ਼ੀ ਕੱਟੂ ਜੀ, ਹੁਣ ਨਾਲ ਇੱਧਰ ਚਾਹ ਪਈ ਹੈ ਜੀ।
ਸਬਜ਼ੀ ਕੱਟੂੰਗੀ ਫਿਰ ਮੈਂ, ਚਾਹ ਪੀਉਂਗੀ, ਨਾਲ ਹੀ ਚਾਹ ਪੀਉਂਗੀ, ਬਾਟਕਾਂ ਲੱਲਾ ਭੱਬਾ ਇੰਨਾ ਕੁਝ।
ਆਇਓ ਆਪਾਂ ਕੇਸੀ ਨਹਾਉਣੇ ਨਾਲੇ ਫਿਰ ਬਾਹਲਾ ਟਾਈਮ ਲਾਉਂਦੇ, ਧੁੱਪ ਨਾ ਭੱਜੇ ਕਿਤੇ। ਐਸ ਲੋਟ ਲੰਬਾ ਇੱਥੇ ਪਿਆ
ਆਪਾਂ ਨਿਕਲ ਨਹੀਂ ਦੇਣਾ। ਕਹਿੰਦੇ ਹੁੰਦੇ ਬੱਚੇ ਵਾਲੇ ਹੁਸ਼ਿਆਰ ਬਣਦੇ ਹੁੰਦੇ ਨੇ, ਮਾਂ ਪਿਓ ਤੋਂ ਵੀ ਚਲਾਕ ਹੁੰਦੇ ਆ, ਮੰਨਦੇ ਕਹਿੰਦੇ ਹੁੰਦੇ ਮੈਂ ਬਹੁਤ ਤੇਜ਼ ਹੁੰਦੇ ਆ ਮਾਂ ਪਿਓ।
ਲੈ ਲੈ ਹੋ ਹੋ ਓ ਹੋ ਹੋ,
ਯੈਸ, ਬੱਚਿਆਂ ਨੂੰ ਐ ਹੁੰਦਾ ਨਾ ਵੀ ਮਾਂ ਪਿਓ ਬੁੱਧੂ ਨੇ। ਤੇਰੇ ਕੋਠੇ ਤੇ ਆ ਕੇ ਬੈਠ ਗਿਆ ਸੀ ਰਮਾਨ ਨੂੰ ਐਂ ਸੀਗਾ ਵੀ ਬਸ ਭੁੱਲ ਜੂ ਮੇਰੀ ਮੰਮੀ।
ਦੇਖੋ ਜੀ,
ਮੈਂ ਕਿੱਥੇ ਭੁੱਲਦੀ ਆ?
ਤੂੰ ਨਹੀਂ ਬੋਲਦੀ ਭਾਈ, ਮਾਫੀ। ਆਹਾ ਹਾ, ਪਹਿਲੀ ਵਾਰੀ ਨਹਾ ਰਹੇ ਆ ਮੈਂ,
ਮੇਰੇ ਤਾਂ ਸ਼ਾਲ ਲਈ ਫਿਰ ਧੁੱਪ 'ਚ ਮੇਰੇ ਤਾਂ ਚੁੰਨੀਆਂ ਨਹੀਂ ਥਿਆ ਰਹੀਆਂ, ਪਤਾ ਨਹੀਂ ਮੇਰੀਆਂ ਚੁੰਨੀਆਂ ਕਿਸ ਧਰਤੀਆਂ, ਪਰ ਮੈਂ ਜਿਹੀਆਂ ਸਾਹਮਣੇ
ਪਹਿਲੀ ਵਾਰੀ ਨਹਾ ਰਿਹਾ ਜੀ ਐਵੇਂ ਮੈਂ,
ਮੜਾ ਬੈਕ ਹੋ, ਥੋੜਾ ਜਿਹਾ ਬੈਕ ਹੋ ਜਾ, ਪਿੱਛੇ ਹੋ ਜਾ।
ਹੋਰ ਨਹੀਂ ਲੱਗ ਰਿਹਾ ਮੈਂ।
ਦੇਖੋ ਜੀ ਰਮਾਨ ਕੇਸੀ ਨਹਾ ਰਿਹਾ, ਇਸ ਤਰ੍ਹਾਂ ਨਹਾ ਰਿਹਾ,
ਉਧਰੋਂ ਧੁੱਪ ਵੱਜੀ ਜਾਂਦੀ, ਉਧਰੋਂ ਤੱਤਾ ਪਾਣੀ। ਚਲੋ ਜੀ,
ਜ਼ਰੂਰੀ ਹੈ। ਫਿਰ ਤੇਰਾ ਕੇਸ ਭਾਰੀ ਹੈ, ਤੱਤਾ ਪਾਣੀ ਤਾਂ ਚਾਹੀਦਾ ਨਾ ਰਮਾਨ,
ਹੈਂ
ਫਿਰ ਤਾਂ ਕੇਸ ਭਾਰੀ ਹੈ।
ਚਲੋ ਨਵਾਓ ਫਿਰ ਮੰਮੀ, ਆਪਾਂ ਦੇਖੀ ਜਾਂਦੇ ਹਾਂ ਜੀ ਕਿਵੇਂ ਨਵਾਉਂਦੀ। ਦੇਖੋ ਜੀ ਮੰਮੀ ਕਿਵੇਂ ਨਵਾ ਰਹੀ ਹੈ, ਪਹਿਲੀ ਪਹਿਲੀ ਵਾਰੀ ਨਹਾ ਰਿਹਾ ਤੇ।
ਇਹਨੂੰ ਥੱਲੇ ਕਹਿੰਦੀ, ਕਹਿੰਦਾ ਮੰਮੀ ਮੈਂ ਬੈਠਾਂਗਾ। ਫਿਰ ਮੈਨੂੰ ਪਤਾ ਸੀ ਮੈਂ ਕਿਹਾ ਇਹ ਕੰਮ ਚੋਲਟਾ ਜਾਂ ਐਂ ਕਹਿ ਦੂਗਾ, ਨਹੀਂ ਮੰਮੀ ਉਹ ਤਾਂ ਕੰਮ ਤਾਂ ਕਰਦਾ, ਖੈਰ ਉਹ ਬਾਹਲਾ ਸਰਾਉਣਾ ਨੀ ਚਾਹੀਦਾ ਜਵਾਕ ਨੂੰ ਹਨਾ। ਫਿਰ ਐਂ ਜੇ ਹੋ ਜਾਂਦਾ ਵੀ ਮੈਂ ਬਹੁਤ ਕੰਮ ਕਰਦਾ, ਐ ਨਹੀਂ ਨੋ ਕੰਮ ਠੀਕ ਹੈ ਵੈਸੇ ਕਰਨਾ ਵੀ ਚਾਹੀਦਾ, ਬਾਕੀ ਕਿਹੜਾ ਕਿਸੇ ਦਾ ਕੰਮ, ਆਪਣੇ ਘਰ ਦਾ ਕੰਮ ਹੈ। ਤਾਂ ਕਰੀ ਰਮਾਨ ਮਾੜਾ ਥੋੜਾ ਜਿਹਾ ਬੈਕ ਹੋ ਪੁੱਤ, ਪਿੱਛੇ ਹੋ ਜਾ ਥੋੜਾ ਮੇਰੇ ਕੰਨੀ।
ਲੋ ਜੀ
ਆਹੀਂ
ਮਿੱਤਰੋ, ਆਪਾਂ ਕੇਸੀ ਨਹਾ ਲਿਆ ਹੁਣ, ਤੇ ਹੁਣ ਮੰਮੀ ਸਿਰ ਜਿਹਾ ਮੇਰਾ ਸਾਫ਼ ਜਿਹਾ ਕਰ ਰਹੀ ਹੈ। ਦੇਖੋ ਜੀ ਪਾਣੀ ਜਿਹਾ ਕਿੰਨਾ ਖੜਿਆ ਇੱਥੇ, ਤੇ
ਕੱਚਾ ਆਪਣਾ ਕੋਠਾ ਪੁੱਤ, ਪੱਕਾ ਹੋਵੇ ਤਾਂ ਬਾਹਲਾ ਵਧੀਆ ਹੋਵੇ।
ਪੱਕਾ ਕਰਾਵਾਂਗੇ, ਰੱਬ ਸੁੱਖ ਰੱਖੇ ਜੀ।
ਹਨਾ। ਤੇ ਰਮਾਨ ਹੋ ਗਿਆ, ਸੰਡੇ ਹੋ ਗਿਆ, ਕੱਲ ਤਾਂ ਸੰਡੇ ਨੂੰ ਬਿਜੀ ਵਾਲਾ ਸੀ, ਅੱਜ ਮੰਡੇ ਹੋ ਗਿਆ, ਅੱਜ ਦਾ ਮੰਡੇ
ਤੇ ਹੁਣ ਆਪਾਂ ਕੇਸੀ ਨਹਾ ਲਏ, ਦੇਖੋ ਆਪਣਾ ਸੰਡੇ ਅੱਜ ਸੀ, ਅੱਜ ਮੰਡੇ ਹੋ ਗਏ ਜੀ, ਮੰਡੇ।
ਹਨਾ।
ਧੰਨਵਾਦ ਜੀ ਮੰਮਾ। ਦੇਖੋ ਜੀ ਉੱਤੇ ਬੱਦਲ ਵੀ ਘੈਂਟ ਹੋ ਰਹੇ ਨੇ।
ਚੱਕੋ ਜੀ ਹੁਣ ਆਪਾਂ ਦੇਖ ਸਕਦੇ ਖੁੱਲੇ
ਦੇਖੋ ਕਿੰਨਾ ਸਮਾਨ ਲਈ ਫਿਰਦੀ ਹੈ, ਦੇਖੋ ਜੀ ਮੰਮੀ
ਇੱਕ ਗੇੜੇ ਚ ਲਈਆਂ ਸਾਰਾ ਸਮਾਨ ਮੈਂ
ਬਹੁਤ ਹੋ ਮੰਮੀ ਮੇਰੀ। ਦੇਖੋ ਜੀ ਕਿੰਨਾ ਕੁਛ ਚੁੱਕੀ ਫਿਰਦੀ ਹੈ। ਇੱਧਰ ਆ ਫੋਨ ਖਾਨ ਚਾਹ ਚੂ ਸਾਰਾ ਕੁਝ ਇੱਕ ਵਜੇ ਗੇੜੇ 'ਚ ਚੱਕ ਲਿਆ ਜੀ।
ਸਾਰਾ ਲੱਲਾ ਭੱਬਾ ਲਈ ਚੱਕ।
ਰੋਟੀ ਸਿਰ ਤੇ ਧਰ ਲਈ ਜੀ ਮੇਰੀ,
ਰੋਟੀ ਤਾਂ ਪਹਿਲਾਂ ਬਣਾ ਕੇ ਗਈ ਸੀ ਰਮਾਨ, ਲੈ ਖੜਾ ਹੋ, ਜੱਗ ਵੀ ਪਹਿਲਾਂ ਇੱਕ ਗੇੜੇ ਚ ਜੱਗ
ਤੇ ਜੱਗ ਸੀਗਾ, ਜੱਗ ਸੀ, ਜੱਗ ਚੁੰਨੀ ਨਾਲ ਚੱਕ ਲਿਆ ਜੀ। ਚਲੋ ਹੁਣ ਆਪਾਂ ਪੀਂਦੇ ਚਾਹ, ਤੁਸੀਂ ਪੀ ਲਓ ਜੀ।
ਚੱਕ
ਹਾਂ ਠੰਡਾ ਜਿਹਾ ਲੱਗ ਰਿਹਾ ਨਾ ਵੀ ਸਰ ਜਿਹਾ।
ਚੱਕ ਭਰਾਵਾ, ਸਹੀ ਹੈ।
ਉਧਰ ਆਪਣੀਆਂ ਮੱਝਾਂ ਰਿੰਗੀ ਜਾਂਦੀਆਂ ਸੀ, ਉਹ ਖੜੀਆਂ ਉਧਰ।
ਉਹ ਆਪਾਂ ਨੂੰ ਦੇਖ ਦੇਖ ਕੇ ਰਿੰਗਦੀਆਂ ਵੀ ਕੱਖ ਪਾ ਦੋ, ਕੀ ਕਰੀ ਜਾਂਦੇ ਬਲੌਗਿੰਗ ਵੀ ਬਲੌਗਿੰਗ ਨੂੰ ਕੀ ਹੈ, ਇੱਧਰ ਕਰੋ ਕੰਮ, ਐਂ ਕਹਿੰਦੀਆਂ ਉਹ, ਕਿਉਂ ਟੈਂ ਟੈਂ ਕਰੀਏ ਕੋਠੇ ਤੇ ਬਹਿ ਕੇ, ਐਂ ਕਹਿੰਦੇ ਆ ਹਨਾ।
ਹਾਲੇ ਕਿ ਆਪ ਤਾਂ ਕੋਈ ਖਾਧਾ ਨਹੀਂ, ਤੁਹਾਨੂੰ ਪਾ ਦਈਏ ਪਹਿਲਾਂ। ਕਦੇ ਆਪ ਤਾਂ ਕੋਈ ਖਾਧਾ ਨਹੀਂ, ਤੁਹਾਨੂੰ ਪਾ ਦਈਏ ਪਹਿਲਾਂ। ਹਾਂ
ਭਾਈ ਦੋ ਮਿੰਟ ਚਾਹ ਪੀ ਲਈਏ, ਦੋ ਵਾਟੀਆਂ ਅੰਦਰ ਜਾਣਗੀਆਂ, ਫਿਰ ਤੁਹਾਨੂੰ ਸੰਨੀ ਲਾਉਣ ਜੋਗੇ ਹੋਵਾਂਗੇ। ਐਂ ਕਿੱਥੇ ਸੰਨੀ ਹਨਾ।
ਹੋਰ
ਇਹ ਤਾਂ ਹੱਥਾਂ ਦਾ ਪੇਟ ਪੇਟ ਪੂਜਾ ਵੀ ਸ਼ੁਰੂ ਕਰ ਦਈਏ ਨਾਲ ਦੀ ਨਾਲ ਅਸੀਂ। ਗਾਜਰ ਮਟਰ
ਮਿੱਤਰੋ, ਮੰਮੀ ਇੱਧਰ ਕੱਟ ਰਹੀ ਹੈ ਜੀ ਸਬਜ਼ੀ, ਦੇਖੋ ਜੀ ਕੀ ਬਣਾਇਆ ਬਣਾਉਂਗੇ ਮੈਂ ਅੱਜ?
ਗਾਜਰ ਮਟਰ ਬਣਾਵਾਂਗੇ।
ਗਾਜਰ ਮਟਰ ਬਣਾਂਗੇ ਮੰਮੀ ਅੱਜ ਜੀ ਮਿੱਤਰੋ। ਤੇ ਇੱਧਰ ਹਲੇ ਇੰਨੇ ਮਟਰ ਪਏ ਐ, ਮੈਂ ਇੱਥੋਂ ਚੱਕ ਚੱਕ ਖਾਈ ਐ, ਐਵੇਂ ਬੈਠਾ ਬੈਠਾ ਖਾਈ ਨਹੀਂ ਮੈਂ ਇੱਥੋਂ ਬੈਠਾ ਬੈਠਾ ਖਾਈ ਨਾ, ਮੈਂ ਚੀਰੀ ਜਾਂਦੀ ਹੈ ਜੀ।
ਸਾਰੇ ਥੋੜ੍ਹਾ ਬਣਾਉਂਗੀ, ਇੰਨੀ ਇੰਨੀ ਸਬਜ਼ੀ ਖਾ ਕੇ ਕਿੱਥੇ ਟਾਈਮ ਪਾਸ ਹੋਊ ਭਰਾਵਾ, ਪਤਲੀ ਜਿਹੀ ਕਰਾਂਗੇ। ਐ ਨਹੀਂ ਬਣਾਉਂਦੀ, ਸਾਰੇ ਨਹੀਂ ਕੱਟਦੀ ਮੈਂ, ਅੱਧੇ ਕੱਲ੍ਹ ਵਾਸਤੇ ਰੱਖੂੰਗੀ, ਗਾਜਰਾਂ ਸਾਰੀਆਂ ਪਾਉਂਗੀ।
ਹੋਰ ਤੇ ਧੁੱਪ ਜਦੋਂ ਮੰਮੀ ਆਈ ਜਦੋਂ ਧੁੱਪ ਪੈ ਜਾਂਦੀ ਆ ਮੰਮੀ, ਨਾਲੇ ਮੈਨੂੰ ਵੀ ਔਖਾ ਨਾਲ ਬੈਠਾ ਹੋ ਜਾਂਦਾ। ਮੈਂ ਧੁੱਪ ਕਰਕੇ ਆਉਣਾ, ਮੰਮੀ ਧੁੱਪ ਕਰਕੇ ਆਉਂਦੀ ਹੈ, ਤੇ ਜਦੋਂ ਮੰਮੀ ਬਹਿ ਜਾਂਦੀ ਹੈ ਕਿ ਉਦੋਂ ਧੁੱਪ ਉੱਡ ਜਾਂਦੀ ਹੈ। ਮੰਮੀ ਤਾਂ ਰੋਬ ਆਈ ਹੈ ਨਾ ਮੰਮੀ,
ਉਹਨੂੰ ਪਤਾ ਸੀ ਵੀ ਸ਼ੌਲ ਜਿਹਾ ਲਈ ਬੈਠੀ ਹੈ ਕਿ ਛੱਡ ਪਰੇ, ਵੀ ਚੁੰਨੀ ਜੀ ਤੇ ਲਈ ਨਹੀਂ ਇਹਦੀ, ਪਤਾ ਨਹੀਂ ਕਿੱਧਰ ਗਈ ਚੁੰਨੀ ਜਾਣੀ ਇਹਦੀ, ਵੀ ਚੱਲ ਛਾਂ ਹੀ ਕਰ ਦਿੰਦੇ ਆ। ਮੇਰੇ ਬਾਰੇ ਸੋਚਦਾ ਰੱਬ ਮਾੜਾ ਮੋਟਾ ਨਾ, ਰੱਬ ਨੂੰ ਮੇਰਾ ਬਹੁਤ ਫਿਕਰ ਹੈ।
ਫਿਕਰ ਆ ਰੱਬ ਨੂੰ।
ਮੈਂ ਸ਼ੌਲ ਲਈ ਬੈਠੀ ਸੀ, ਮੈਨੂੰ ਬਹੁਤ ਗਰਮੀ ਜਿਹੀ ਮਹਿਸੂਸ ਹੋਈ ਜਾਂਦੀ ਸੀ। ਹੁਣ ਵਧੀਆ ਮੌਸਮ ਹੋਇਆ ਵਾ ਸ਼ੌਲ ਵਾਲਾ, ਰੱਬ ਨੇ ਰੱਖ ਤੇ ਕੱਖ ਮੇਰੇ ਸ਼ੌਲ ਦੇ। ਹਨਾ
ਠੰਡ ਕਰਾ ਦੇ ਦੁਬਾਰੇ।
ਰੱਬ ਠੰਡ ਕਰਦੀ, ਕੋਟੀਆਂ ਕੋਟੀਆਂ ਦੁਬਾਰਾ ਉਹ ਕੱਢ ਲਏ ਸਾਰੇ ਕੋਟੀਆਂ ਤੋਂ।
ਮੰਮੀ ਜੀ ਰੱਬ ਬਹੁਤ ਸੁਣਦਾ ਜੀ, ਤੁਸੀਂ ਐਂ ਕਹੋਗੇ ਬਹੁਤ ਹੀ ਸੁਣਦਾ ਮੰਮੀ ਜੀ ਰੱਬ ਦਾ, ਹਨਾ?
ਮੈਂ ਉਤੀ ਤੂੰ ਬੈਵਤ ਕਰਦਾ ਜੀ ਹੁਣ ਮੇਰੇ ਨਾਲ ਇਹ।
ਭਜਨੀ ਵਾਲਾ ਕਰਦੀ ਇੱਕ ਤਾਂ ਜੀ, ਸਾਰੀ ਰਾਤ ਨੂੰ ਬੈਠੀ ਵਾਹਿਗੁਰੂ ਵਾਹਿਗੁਰੂ ਐਵੇਂ ਕਰਦੀ ਰਹਿੰਦੀ ਆ ਮੰਮੀ ਵਿਚਾਰੀ।
ਆਹੋ
ਪਰ ਕੁਛ ਕੁ ਦੇਰ ਨੂੰ ਬਸ ਮੰਮੀ ਵੀ ਮੰਮੀ ਮੰਮੀ 'ਚ ਵੀ ਸ਼ਕਤੀ ਆ ਜੂ ਜੀ।
ਐ ਨਹੀਂ ਹੁੰਦਾ ਹੈਗਾ, ਚੱਲ ਜੇ ਐ ਨਹੀਂ ਹੈਗਾ ਵੀ ਮੈਂ ਸਾਰੀ ਰਾਤ ਵਾਹਿਗੁਰੂ ਵਾਹਿਗੁਰੂ ਕਰਾਂ। ਮੈਂ ਤਾਂ ਦੋ ਵਾਰੀ ਵੀ ਵਾਹਿਗੁਰੂ ਕਹਿ ਲਏ, ਸੱਚੇ ਮਨੋਂ ਕਹੇ ਬੰਦਾ, ਰੱਬ ਤਾਂ ਉਹਦੀ ਸੁਣ ਲੈਂਦਾ ਹੁੰਦਾ ਬਈ ਜੀ। ਇਹ ਵੀ ਨਹੀਂ ਹੁੰਦਾ ਹੈਗਾ, ਇਹ ਵੀ ਭੁਲੇਖਾ ਕੱਢ ਦੇ ਤੂੰ ਵੀ ਮੰਮੀ ਮੇਰੀ ਸਾਰੀ ਰਾਤ ਬੈਠ ਕੇ ਵੀ ਵਾਹਿਗੁਰੂ ਕਰੂ ਤਾਂ ਸੁਣੂ।
ਹਾਂ
ਐ ਨਹੀਂ ਪਤਾ ਪਰਮਾਤਮਾ ਨਾ ਦਿਲ ਤੋਂ ਇੱਕ ਵਾਰੀ ਵਾਹਿਗੁਰੂ, ਦੋ ਵਾਰੀ ਵੀ ਕਹਿ ਤਾ ਵਾਹਿਗੁਰੂ ਦੀ ਸੁਣ ਲੈਂਦਾ।
ਹਾਂਜੀ ਸਹੀ ਗੱਲ ਆ।
ਹੂੰ ਮੈਂ ਜਿੱਦਾਂ ਮੇਰੀ ਸਾਰੀਆਂ ਸੁਣ ਲਈਆਂ ਨਾ, ਤੈਨੂੰ ਦੱਸੂੰਗੀ ਵੀ ਮੈਂ ਤੇਰੀ ਮੰਮੀ ਨੇ ਭਾਵੇਂ ਦੀ ਸਾਰੀ ਰਾਤ ਜਗਰਾਤਾ ਨਹੀਂ ਕਰਿਆ ਸੀ, ਫਿਰ ਵੀ ਵਾਹਿਗੁਰੂ ਨੇ ਸੁਣ ਲਈ। ਪਹਿਲਾਂ ਨੂੰ ਹੁਣ ਸੁਣ ਲਈ, ਹੁਣ ਨਾਲੋਂ ਬਹੁਤ ਸੌਖੇ ਹੈ ਤੇ ਹਜੇ ਹੋਰ ਵੀ ਬਥੇਰਾ ਸੁਣੂਗਾ ਰੱਬ, ਸੁਣਦਾ ਹੀ ਰਹਿ, ਉਹ ਸੁਣੀ ਰਹਿੰਦਾ, ਹੁਣ ਵੀ ਬੈਠਾ ਮੈਨੂੰ ਸੁਣੀ ਜਾਂਦਾ।
ਹਾਂ ਅੱਛਾ,
ਜਦੋਂ ਮੈਂ ਆ ਕੇ ਬੈਠੀ ਸੀਗੀ, ਮੈਂ ਉਹਨੂੰ ਕਿਹਾ
ਆ ਇੱਥੇ ਬੈਠੇ ਗੁਰਮੰਤੀ ਮਾਰੀ ਜਾਂਦੇ ਸੀ ਦੋਨੇ ਤੇ ਮੰਮੀ ਤੇ ਰੱਬ। ਉਹਰੇ ਮੰਮੀ ਬੈਠੀ ਸੀ, ਉਹਰੇ ਮੰਮੀ ਬੈਠੀ, ਉਹਰੇ ਰੱਬ ਬੈਠਾ ਸੀ ਕੁਰਸੀ ਡਾਹੀ ਤੇ ਗੁਰਮਤੇ ਮਾਰੀ ਜਾਂਦੇ ਸੀ ਦੋਨੇ, ਹੈਨਾ ਮੰਮੀ?
ਹਾਂ
ਪਹਿਲਾਂ ਰੱਬ ਨੇ ਫੋਨ ਕੀਤਾ ਸੀ, ਭਾਈ ਮੈਂ ਆ ਰਿਹਾ ਹੈਗਾ ਹੋਇਆ ਯਾਰ, ਆਪਾਂ ਗੁਰਮਤੇ ਮਾਰਦੇ ਹਾਂ ਬਹਿ ਕੇ, ਹੈਨਾ ਵੀ?
ਹਾਂ ਹਾਂ ਸੁਣਦਾ ਪੁੱਤ ਰੱਬ ਮੇਰੀ ਪੂਰੀ। ਰੱਬ ਤਾਂ ਹਰੇਕ ਦੀ ਸੁਣਦਾ, ਰੱਬ ਕੋਈ ਸਮਝਦਾ ਨਹੀਂ ਵੀ ਰੱਬ ਆਪਣੀ ਸੁਣ ਰਿਹਾ। ਸੁਣਦਾ ਅਰਮਾਨ ਹਰੇਕ ਦੀ ਰੱਬ ਮੇਰੀ।
ਹਾਂ ਤੇਰੇ
ਹੂੰ ਤੂੰ ਐ ਮੰਨ, ਜਦੋਂ ਮੈਂ ਆਈ ਸੀ ਕਿੰਨੀ, ਤੁਸੀਂ ਆਪ ਦੱਸਿਓ ਜੇ ਮੈਂ ਅਰਮਾਨ ਨੂੰ ਕਿ ਸਿਨੇਮਾ ਰਹੀ ਸੀ, ਕਿੰਨੀ ਤੇਜ਼ ਧੁੱਪ ਸੀ ਹਨਾ, ਬੁਰਾ ਹਾਲ ਸੀ ਨਾ। ਮੈਨੂੰ ਮੈਨੂੰ ਮੈਂ ਤੁਹਾਨੂੰ ਕਿਹਾ ਨਹੀਂ ਸੀਗਾ, ਮੈਂ ਮੈਂ ਮੇਰੇ ਕੋਲ ਤਾਂ ਸ਼ੌਲ ਹੀ ਨਹੀਂ, ਆਹ ਚੁੰਨੀਆਂ ਪਤਾ ਨਹੀਂ ਕਿੱਥੇ ਧਰ ਕੇ ਭੁੱਲ ਗਈ, ਮੈਨੂੰ ਧੁੱਪ ਹੀ ਬੜੀ ਲੱਗੀ ਜਾਂਦੀ। ਰੱਬ ਨੇ ਨਾਲ ਦੀ ਨਾਲ ਧੁੱਪ ਗਾਇਬ ਕਰਤੀ, ਠੰਡ ਜਿਹੀ ਕਰਤੀ ਵੀ ਤਾਂ ਔਖੀ ਹੋਈ ਜਾਂਦੀ ਹੈ ਸ਼ੌਲ ਲੈ ਕੇ ਵਿਚਾਰੀ, ਜੇ ਚੁੰਨੀਆਂ ਧਰ ਕੇ ਭੁੱਲ ਗਈ, ਇਹਦਾ ਹੱਲ ਕਰੋ। ਰੱਬ ਨੇ ਭਜਾਤੀ ਧੁੱਪ ਜੀ ਉਹਦੀ ਭਜਾਤੀ। ਦੱਸੋ ਫਿਰ ਮੈਨੂੰ, ਰੱਬ ਨੇ ਮੇਰੀ ਸੁਣੀ ਆ ਕਿ ਨਹੀਂ ਸੁਣੀ?
ਤੁਸੀਂ ਸਾਰੇ ਦੱਸਿਓ ਕਮੈਂਟ ਕਰਕੇ, ਸਹੀ ਹੈ ਨਾ?
ਸੁਣੀ ਹੈ, ਸੁਣੀ ਹੈ ਭਾਈ।
ਕੋਈ ਸੁਣੀ ਹੈ ਪੂਰਾ।
ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਜੀ, ਸੰਨੀ ਪਾਣੇ ਮੱਝਾਂ ਨੂੰ। ਆਪਾਂ ਭਰ ਰਹੇ ਹਾਂ ਜੀ ਬਾਲਟੀ ਤੇ ਆਪਾਂ ਪਰਨਾ ਵੀ ਬੰਨ ਲਿਆ ਜੀ। ਦੇਖੋ ਜੀ, ਦਸਤਾਰ ਸਜੀ ਹੋਈ ਹੈ। ਤੇ ਆਪਾਂ ਸਿਰ ਬਹਾ ਲਿਆ ਸੀ, ਮੰਮੀ ਨੇ ਕੰਘਾ ਮਾਰਤਾ ਸੀ ਜੀ ਤੇ ਤੇਲ ਵੀ ਲਾਤਾ। ਤੇ ਆਪਾਂ ਮੱਝਾਂ ਵੀ ਅੰਦਰੇ ਬੰਨਤੀਆਂ ਸੀ। ਚਲੋ ਹੁਣ ਆਪਾਂ ਜਾਂਦੇ ਗੋਹਾ ਪਥਣੇ, ਪਾਥੀਆਂ ਬਣਾਣੇ, ਗੋਹਾ ਪਥਣੇ। ਚਲੋ ਮਿੱਤਰੋ, ਠੀਕ ਹੈ। ਬਰਕਤ, ਬਰਕਤ ਨੂੰ ਦੇਤਾ ਮੈਂ ਪਾਣੀ।
ਹਾਂ ਹਾਂ, ਪਿਆ ਤਾਂ ਬੰਦ ਕਰ ਦੇ, ਬਾਹਰ ਕੱਢੀ ਬਸ, ਬਾਹਰ ਤਾਂ ਬਹੁਤ ਹੈ।
ਇਹ ਤਾਂ ਮੇਰੀ ਲਾਡੋ ਰਾਣੀ ਆ ਬਹੁਤ। ਐਮਰਜੈਂਸੀ ਡੋਰ ਓਪਨ।
ਬਰਾਂਡੇ ਦਾ ਬਾਹਰ ਕੱਢ ਗਿਆ।
ਇਹ ਐ ਮਾਰ ਕੇ ਨਹੀਂ ਹੋਈ ਦੇਖੋ। ਇਹ ਚਕੋ ਮਿੱਤਰੋ, ਗੇਟ ਕਲੋਜ਼, ਰਸੋਈ ਗੇਟ ਕਲੋਜ਼। चलो मित्रों, आज चलते हैं वहाँ पर। मम्मी तो पहले चले गई। ਤੇ ਦੇਖੋ ਜੀ, ਧੁੱਪ ਵੀ ਗੁੜੀ ਗੁੜੀ ਰਹਿ ਗਈ ਹੁਣ। ਤੇ ਉਹ ਦੇਖੋ ਜੀ ਧੂਪ पीछे देख सकते हो। ये हमारे बाड़ी को रास्ता जाता है और खूंजे पे हम पाथियां पाथते हैं और यहाँ पर हमारे यहाँ बुफेलोस खड़ती हैं। ते जी इत्थे मम्मी अपना गोहा पाथती है और पैसा बनाती है। एक पाथी के दस रुपए, जेकर सौ पाथी होगी तो कितने हो गए? दस। ਮੰਮੀ
ਇੰਨਾ ਨਾ ਅਰਮਾਨ ਧੱਕਾ ਕਰ, ਤੂੰ ਘੱਟ ਲਾ ਲਾ ਥੋੜਾ ਜਿਹਾ,
ਵੱਧ
ਘੱਟ ਲਾ ਲਾ ਪੁੱਤ। ਦਸ ਰੁਪਏ ਤਾਂ ਵਾਲੀ ਹੈ, ਗਰਮੀ ਚ ਨਹੀਂ ਦਸ ਰੁਪਏ ਚੱਲਦੇ,
ਠੰਡ ਚ ਲੱਗ ਜਾਂਦੀ ਹੈ।
ਪੰਜ ਰੁਪਏ ਹੁੰਦੀ ਹੈ, ਬਾਕੀ ਸਾ ਦਸ ਤਾਂ ਕੌਣ ਲੈਂਦਾ ਪੁੱਤ।
ਇਹ ਇੰਨੀਆਂ ਪਾਥੀਆਂ ਮੰਮੀ ਨੇ ਬਣਾ ਲੀਆਂ ਤੇ ਲੱਖ ਲੱਖ ਰੁਪਏ ਵੱਟ ਤੇ ਪਿਆ ਮਿੱਤਰੋ, ਲੱਖ ਰੁਪਏ ਵੱਟ ਤੇ ਪਿਆ ਮਿੱਤਰੋ।
ਫਿਰ ਤਾਂ ਗਲ ਵੱਢਣਾ ਹੀ ਮਾਰ। ਯੈਸ,
ਸਾਲ ਨੂੰ ਕਰੋੜ ਪੱਕਾ ਵੱਟ ਤੇ ਪਿਆ। ਸੱਠ ਲੱਖ ਲਾਤਾ ਦਿਨਾਂ ਦੀ ਬਸ਼ੇਰੀ ਤੇ, ਸਾਲ ਨੂੰ ਕਰੋੜ ਪੱਕਾ ਵੱਟ ਤੇ ਪਿਆ।
ਵੱਟ ਤੇ ਪਿਆ।
ਵਾਹ ਜੀ ਵਾਹ ਮਮਾ, ਪੱਥੋਂ ਪਥੀਆਂ। ਤੇ ਇਧਰ ਆਪਣੇ इसका अपन बहुत सहयोग है क्योंकि हमारे पशुओं को छाँव रहती है इसकी
ਪੰਜਾਬੀ ਪੰਜਾਬੀ ਬੋਲੋ। ਉਹਦੇ ਮੈਨੂੰ ਕਹਿੰਦਾ ਸੀ ਹਿੰਦੀ ਬੋਲ ਰਹੀ ਹੈ, ਤੂੰ ਕਿਉਂ ਬੋਲ ਰਿਹਾ ਭਾਈ?
ਛਾਂ। ਸਾਡਾ ਚੱਲਦਾ ਹੈ, ਸਾਡਾ ਚੱਲਦਾ ਹੈ,
ਕਿਆ ਤੂੰ ਭਈਆਂ ਦੇ ਰੋਹ ਚੋਂ ਆਇਆ ਦੇਸ਼
ਤੁਹਾਡਾ ਨਹੀਂ ਚੱਲਦਾ, ਆਪਣਾ ਚੱਲਦਾ, ਆਪਣਾ ਚੱਲਦਾ
ਤੂੰ? ਤੂੰ ਭਈਆਂ ਦੇ ਦੇਸ਼ ਚੋਂ ਆਇਆ?
ਹੈ।
ਤੂੰ ਭਈਆਂ ਦੇ ਦੇਸ਼ ਚੋਂ ਆਇਆ? ਆਪਾਂ ਤਾਂ ਪੰਜਾਬੀ ਹੁੰਨੇ ਆ।
अच्छा, हम पंजाबी होते हैं।
ਯੈਸ।
हमें बता दिया बहन जी, आपने बता दिया, धन्यवाद बहन जी।
ਔਰ ਨਾ ਤੂੰ ਭੱਜ ਜੀ ਕਿਤੇ ਭਈਆਂ ਵਾਲੇ ਚੌਲ ਖਾਣ ਲੱਗ ਜੇ,
ਆ ਚੌਲ ਖਾਣ ਵਾਲੇ ਮੇਰੇ ਯਾਰ ਬੱਲੀਏ ਰਹਿੰਦੇ ਯੂਪੀ ਚੋਂ।
ਯੂਪੀ ਆਪੀ ਚ ਨਾ ਭੱਜ ਜੀ ਕਿਤੇ, ਲੋਟ ਹਿੰਦੀ ਬੋਲੀ ਜਾਂਦਾ।
ओके जी, ना जी ना जी, आपके पास ही रहेंगे हम, चिंता वाली बात नहीं है मैडम जी, ठीक है ना आंटी जी?
ਲਓ ਭਾਈ ਪਾਣੀ।
जी नमस्ते कीजिए आंटी जी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ।
ਅਸੀਂ ਨਹੀਂ ਸਤ ਰਾਮ ਰਾਮ ਬਾਮ।
काल करते हैं आप, काल हैं। आपका गुरु कौन है? हमारा गुरु शिव जी महाराज जी है।
ਉਹ ਵੀ ਇੱਕ ਮਹਾਰਾਜ ਹੀ ਸੀ, ਉਹ ਕਿਹੜਾ ਆਪਾਂ ਗਲਤ ਕਹਿਣੇ ਆ, ਉਹ ਵੀ ਠੀਕ ਹੈ।
धर्म का अपना अपना होता है ना।
ਸਾਰਿਆਂ ਦੀ ਸਤਿਕਾਰ ਕਰਦੇ ਆ ਆਪਾਂ, ਇਹ ਨਹੀਂ ਹੈਗਾ ਧਰਮ ਸਾਰੇ ਆਪਾਂ ਨੂੰ ਇੱਕ ਨੇ,
हाँ, धर्म सर्व अपने अपने।
ਸਾਰੇ ਆਪਦੀ ਜਗ੍ਹਾ ਤੇ ਸਾਰੇ ਇੱਕੋ ਹੀ ਆ।
हाँ जी मम्मा, जमा सही बात कही है आपने। ਤੇ ਇਧਰ ਦੇਖੋ ਜੀ, ਪਹਾੜ ਤੇ ਐ ਚੜਾਈਆਂ ਪਈਆਂ ਪਾਥੀਆਂ ਮੰਮੀ ਨੇ। ਤੇ ਆ ਫੋੜਾ ਜਿਹਾ ਲੈ ਕੇ ਆਉਣਾ ਸੀ ਨਾ ਮੰਮੀ।
ਚੱਲ ਕੋਈ ਨਹੀਂ, ਸਵੇਰੇ ਸੁੰਬਰ ਕੇ ਜਾਊਂ ਹੁਣ ਮੈਂ ਜਲਦੀ, ਸਾਰਾ ਸੁੰਬਰ ਕੇ ਨਾ ਫਿਰ ਮੈਸਾਂ ਬੰਨੂੰਗੀ ਸਵੇਰੇ ਮੈਂ। ਬਾਕੀ ਮੈਂ ਜਲਦੀ ਸੁੰਬਰ ਕੇ ਜਾਊਂ ਫਿਰ ਮੈਂ ਚੱਲ।
ਇੱਧਰ ਜੀ ਆਪਣਾ ਟਿਊਸ਼ਨ ਲੱਗਦਾ ਗਾ, ਜੇਕਰ ਕਿਸੇ ਨੇ ਆਉਣਾ ਫ੍ਰੀ ਟਿਊਸ਼ਨ ਹੈ ਜੀ ਸੇਵਾ 'ਚ, ਤੇ ਤੁਸੀਂ ਆ ਸਕਦੇ ਹੋ। ਇਹ ਘਰਾਂ ਦੇ ਆਪਣੇ ਨਾਲ ਘਰ ਹੀ ਹੈ ਬਾਈ ਦਾ। ਆਪਣੀ ਭਾਬੀ ਜੀ ਪੜ੍ਹਾਉਂਦੇ ਆ, ਫ੍ਰੀ 'ਚ ਪੜ੍ਹਾਉਂਦੇ ਆ ਜੀ ਉਹ, ਪਰ ਰੁਪਏ ਨਹੀਂ ਲੈਂਦੇ ਹੈਗਾ ਕਿਸੇ ਤੋਂ ਵੀ ਉਹ। ਜਿੰਨੇ ਵੀ ਹੁਣ ਭਾਬੀ ਕੋਲੇ ਚਾਲੀ ਪੰਜਾਹ ਬੱਚੇ ਪੜ੍ਹਦੇ ਆ ਜੀ ਫ੍ਰੀ ਚੋਂ, ਬਾਹਰੋਂ ਵੀ ਬਹੁਤ ਆਉਂਦੇ ਆ, ਤੇ ਫ੍ਰੀ ਪੜ੍ਹਾਉਂਦੀ ਆ ਭਾਬੀ, ਹੈ ਨਾ ਮੰਮੀ?
ਹੂੰ ਫ੍ਰੀ।
ਫ੍ਰੀ ਸੇਵਾ ਭਾਬੀ ਦੀ ਆਪਣੀ ਜੀ ਬਹੁਤ। ਉਹ ਭਾਬੀ ਨੂੰ ਪੈਸੇ ਨਾਲ ਪਿਆਰ ਨਹੀਂ ਹੈਗਾ ਜੀ, ਉਹ ਸਮਾਜਿਕ ਸੇਵਾ ਬਹੁਤ ਕਰਦੀਆਂ ਨੇ ਮੇਰੀ ਭਾਬੀ ਜੀ, ਬਹੁਤ ਵਧੀਆ ਨੇ ਭਾਬੀ ਜੀ ਮੇਰੇ। ਇਹੀ ਭਾਬੀ ਸਾਰਿਆਂ ਨੂੰ ਦਵੇ ਰੱਬ। ਜੇਕਰ ਤੁਹਾਡੇ ਵੀ ਕੋਈ ਆਂਢ ਗੁਆਂਢ 'ਚ ਜਾਂ ਤੁਹਾਡਾ ਵੀ ਬੱਚਾ ਟਿਊਸ਼ਨ ਤੇ ਲੱਗਣਾ ਚਾਹੁੰਦਾ ਤਾਂ ਇਹ ਘਰਾਂ ਦੇ ਆ ਸਕਦਾ ਜੀ। ਇਹ ਬੱਚੇ ਵੀ ਟਿਊਸ਼ਨ ਤੇ ਪੜ੍ਹਦੇ ਆ ਜੀ ਇੱਥੇ, ਇਹ ਬੱਚੇ ਵੀ ਇੱਥੇ ਟਿਊਸ਼ਨ ਤੇ ਪੜ੍ਹਦੇ ਆ, ਫ੍ਰੀ ਪੜ੍ਹਦੇ ਆ। ਫ੍ਰੀ ਪੜ੍ਹਦੇ ਹੋ ਤੁਸੀਂ? ਇਹ ਫ੍ਰੀ ਪੜ੍ਹਦੇ ਆ, ਫ੍ਰੀ। ਦੱਸੋ, ਸਵੇ ਸੇਵਾ 'ਚ ਟਿਊਸ਼ਨ ਲੱਗਦਾ ਨਾ ਇੱਥੇ, ਹਨਾ?
ਨਾ ਛੇ ਵਜੇ ਨਹੀਂ, ਨੌ ਵਜੇ।
ਸੇਵਾ 'ਚ ਲੱਗਦਾ ਕਹਿੰਦੇ। ਤੁਹਾਨੂੰ ਐ ਸੀ ਵੀ ਗੱਪ ਮਾਰਦਾ ਹੋਵੇ, ਵਿੱਚ ਲੱਗਦਾ ਜੀ। ਆ ਗਏ ਜੀ, ਇਹ ਕੋਲੇ ਆ ਕੇ ਖੜ ਗਏ। ਫ੍ਰੀ 'ਚ ਕਿਵੇਂ ਲੱਗਦਾ ਤੁਹਾਨੂੰ ਟਿਊਸ਼ਨ? ਵਧੀਆ, ਬਹੁਤ ਵਧੀਆ ਪੜਾਉਂਦੇ ਨੇ।
ਬਹੁਤ ਵਧੀਆ।
ਗੁੱਡ, ਵਧੀਆ ਪੜ੍ਹਦਾ ਜਾਂ ਇਹਨਾਂ ਨੂੰ ਕਹਿ ਦਿਓ ਜੇਕਰ ਤੁਸੀਂ ਵੀ ਫ੍ਰੀ 'ਚ ਸੇਵਾ ਲੈਣੀ ਆਪਣੇ ਇੱਧਰ ਆ ਸਕਦੇ ਹੋ।
ਮਾਨਵੀ ਉੜੀਆ ਪਿੰਡ ਆ, ਮੂਸੇ ਦੇ ਨਾਲ ਨਾਲ ਲੱਗਵਾ।
ਹਾਂ,
ਆ ਸਕਦੇ ਆ।
ਜੇਕਰ ਕਿਸੇ ਨੇ ਟਿਊਸ਼ਨ ਲੱਗਣਾ ਜੀ, ਹਨਾ?
ਜੇਕਰ ਟਿਊਸ਼ਨ ਲੱਗਣਾ।
ਬਹੁਤ ਵਧੀਆ ਟਿਊਸ਼ਨ ਪੜਾਉਂਦੇ ਆ ਜੀ ਇਹ।
ਬਹੁਤ ਵਧੀਆ ਲੱਗਵਾ ਘਰ ਹੈ।
ਨਹੀਂ ਲੱਗਦਾ
ਬਸ ਉਹ ਤਾਂ ਆਪਾਂ ਦੱਸਿਆ ਹੋਇਆ ਇਹਨਾਂ ਨੂੰ, ਆਹ ਸਿਆਹ ਵਾਲਾ ਘਰ ਆ ਜੀ।
ਪੈਸਾ ਤਾਂ ਕੋਈ ਨਹੀਂ ਲੱਗਦਾ, ਪੈਸਾ ਨਹੀਂ ਕੋਈ ਲੱਗਦਾ
ਪੈਸਾ ਨਹੀਂ ਕੋਈ ਲੱਗਦਾ, ਹਨਾ? ਫ੍ਰੀ ਸੇਵਾ ਪੜਾਉਂਦੇ ਆ ਜੀ ਭਾਬੀ, ਬਹੁਤ ਉਹ ਨੇ ਆਪਣੇ, ਪੈਸੇ ਨਾਲ ਪਿਆਰ ਨਹੀਂ, ਹਨਾ?
ਨਹੀਂ ਹੈਗਾ ਇਹਨਾਂ ਦਾ।
ਇਹ ਵੀ ਪੜ੍ਹੇ ਆ ਜੀ, ਫਿਰ ਇਹਨਾਂ ਦੀ ਸਟੱਡੀ ਪੂਰੀ ਹੋ ਗਈ, ਹੁਣ ਵਿਹਲੇ ਆ ਇਹ, ਇੱਥੇ ਫਿਰਦੇ ਰਹਿੰਦੇ ਆ। ਫੁੱਟਬਾਲ ਲੈ ਕੇ ਆਓ ਤੇ ਖੇਡੀ ਆਪਾਂ
ਰੋਲ ਪਤਾ ਨਹੀਂ ਕਮਾ ਚ।
ਫੁੱਟਬਾਲ ਓਏ। ਹਾਂਜੀ, ਆ ਗਿਆ ਬੱਚਾ, ਇਹਨੂੰ ਪੁੱਛੋ ਜੀ, ਫ੍ਰੀ ਸੇਵਾ ਨਾ ਇੱਥੇ
ਹਾਂਜੀ।
ਕਿਵੇਂ ਲੱਗਦਾ ਟਿਊਸ਼ਨ ਤੇ?
ਵਧੀਆ।
ਆਏ ਹੁਣ ਇਹ ਟਿਊਸ਼ਨ ਤੋਂ ਆਇਆ ਜੀ,
ਪੂਰਾ ਵਧੀਆ ਪੜ੍ਹਾਈ ਹੋ ਰਹੀ ਹੈ।
ਵਧੀਆ ਲੱਗਦਾ?
ਤੇ ਕਿੰਨੇ ਕੁ ਬੱਚੇ ਹੋਣਗੇ ਆਪਣੇ ਅੰਦਰ?
ਕਾ ਗਈ ਆਪਣੇ ਜੀ।
ਪੰਜਾਹ ਕੁ ਹੋਣਗੇ?
ਹਾਂਜੀ।
ਹਾਂ, ਪੰਜਾਹ ਹੋਣਗੇ।
ਪੰਜਾਹ ਤਾਂ ਹੋਣਗੇ।
ਹਾਂਜੀ।
ਅੱਛਾ, ਪੜ੍ਹਾਈ ਵਧੀਆ ਹੈ ਨਾ?
ਹਾਂਜੀ, ਫ੍ਰੀ ਫੀਸ।
ਜੇ ਮਾਨਸਾ ਨੇੜੇ ਦੇ ਕੋਈ ਕੋਈ ਵੀ ਹੈ ਨਾ, ਸਾਰੇ ਇੱਥੇ ਆ ਕੇ ਪੜ੍ਹਾਈ।
ਕੋਟਲੀ ਦੇ ਨੇੜੇ ਆ।
ਹਾਂ, ਮਾਨਸਾ ਦੇ ਪੀਵੀ ਇਕੱਤੀ ਦੇ ਸਾਰੇ ਲੋਕ ਆਉਣ ਇੱਥੇ ਨਾ।
ਨੋਕੋਟਲੀ ਦੇ ਵੀ ਆਉਂਦੇ ਆ ਜੀ।
ਠੀਕ ਹੈ, ਤੁਸੀਂ ਵੀ ਦੱਸੋ ਬੱਚਿਓ, ਕਿਵੇਂ ਪੜ੍ਹਾਈ ਕਿਵੇਂ ਚੱਲਦੀ ਹੈ? ਹੈਂ, ਫ੍ਰੀ ਸੇਵਾ? ਠੀਕ ਹੈ।
ਆ ਗਈ ਜੀ, ਦੇਖੋ।
ਆਓ ਆਂਟੀ ਆ ਗਈ, ਆਂਟੀ ਨੂੰ ਪੁੱਛੋ, ਬਹਿ ਕੇ ਆਈਏ ਬੱਚਿਆਂ ਦੇ।
ਐਂ ਦੱਸ, ਅੰਦਰ ਅੰਦਰ ਕਿੰਨੀ ਕੁ ਪੜ੍ਹਾਈ ਵਧੀਆ ਚੱਲਦੀ ਹੈ ਨਾ?
ਉਹ ਦੇਖੋ ਜੀ,
ਆਂਟੀ ਤਾਂ ਉਹਦੇ ਪੜ੍ਹ ਕੇ ਆਈ ਆ। ਆਂਟੀ ਫ੍ਰੀ ਸੇਵਾ ਚ ਆਈ ਇੱਧਰ ਸਾਰੀ ਫ੍ਰੀ।
ਫ੍ਰੀ ਸੇਵਾ ਹੀ ਪੂਰੀ ਫ੍ਰੀ ਹੈ।
ਅਰਮਾਨ
ਮੂਸੇ ਦੇ ਨਾਲ ਲੱਗਵਾ ਪਿੰਡ ਆ। ਸਿੱਧਾ ਹੋਣਾ ਵਾ ਸਾਰਾ ਕੁਛ।
ਦੇਖੋ ਜੀ ਕਿੰਨੇ ਬੱਚੇ ਪੜ੍ਹਦੇ ਆਪਣੀ ਭਾਬੀ ਕੋਲੇ।
ਆ ਗੇਟ ਆਈ।
ਆਪਣੀ ਮੈਡਮ ਦਾ ਵੀ ਮਾੜਾ ਜਿਹਾ ਕਲਿੱਪ ਲੈ ਲਓ।
ਇੱਥੇ ਇੱਥੇ ਆ ਇੱਥੇ ਆ ਸਕਦੇ ਹੋ ਤੁਸੀਂ।
ਮੈਂ ਉਹ ਤਾਂ ਕਰੀ ਜਾਂਦੇ ਸਾਰੇ, ਵਿੱਚ ਤਾਂ ਲੈ ਲੈਣ ਨੂੰ।
ਅੜ ਜਾ। ਉਹ ਲੈ ਲੈ, ਉਹ ਦੇਖੋ ਜੀ, ਹੈਲੋ ਕਰੀ ਜਾਂਦੇ ਫ੍ਰੀ ਆਏ ਸੇਵ ਬੱਚਾ ਵਾਲੇ, ਸੇ ਫ੍ਰੀ ਸੇਵ ਵਾਲੇ ਬੱਚੇ। ਦੇਖੋ ਹੁਣ ਭਾਬੀ ਦੇਖਣਗੇ ਮੈਨੂੰ ਲੱਗਦਾ ਬਲੌਗ। ਆ ਗਏ ਦੇਖੋ ਫ੍ਰੀ,
ਸਾਰੇ ਬਾਹਰ ਆ ਕੇ ਦੱਸੋ ਕਿੰਨਾ ਕੁ ਸੋਹਣਾ ਮੈਡਮ ਪੜਾਉਂਦੇ ਆ ਤੁਹਾਡੇ।
ਸਾਰੇ ਆ ਗਏ। ਦੇਖੋ ਕਿੰਨੇ ਬੱਚੇ ਫ੍ਰੀ ਸੇਵ ਵਾਲੇ ਜੀ। ਇਹ ਜਿੰਨੇ ਵੀ ਤੁਸੀਂ ਦੇਖੇ ਸਾਰੇ ਫ੍ਰੀ ਫ੍ਰੀ ਸੇਵ ਵਾਲੇ ਬੱਚੇ ਆ ਜੀ। ਬਾਹਰੋਂ ਦੋ ਦੋ ਪਿੰਡ ਛੱਡ ਕੇ ਵੀ ਬਾਹਰੋਂ ਬਹੁਤ ਬੱਚੇ ਆਉਂਦੇ ਦੂਰੋਂ ਜੀ। ਮਾਨਸਾ ਤੱਕ ਦੇ ਬੱਚੇ ਵੀ ਆਉਂਦੇ ਆ ਜੀ ਆਪਣੇ ਕੋਲੇ, ਆਪਣੀ ਭਾਬੀ ਕੋਲ, ਹੈ ਨਾ ਅੰਮੀ?
ਹੂੰ
ਤੇ ਪੂਰੀ ਵਧੀਆ ਸੇਵਾ ਹਨਾ, ਤਾਂ ਹੀ ਆਉਂਦੇ ਜੇ ਵਧੀਆ ਪੜਾਉਂਦੀ ਹੈ ਨਾ।
ਹੂੰ ਹੋਰ ਹੋਰ।
ਚਲੋ ਵਧੀਆ, ਚਲੋ ਫਿਰ ਇਹਨੂੰ ਆਪਾਂ ਪਾਥੀਆਂ ਨੂੰ ਪਾਥਰੀ ਫਿਰ ਮਿਲਦੇ ਆ। ਲੋ ਜੀ ਮਿੱਤਰੋ, ਦੇਖੋ ਹੁਣ ਆਪਾਂ ਆਏ ਦੁੱਧ ਡੈਰੀ ਤੇ ਪਾਉਣ। ਇੱਧਰ ਆਪਾਂ ਜਾ ਰਹੇ, ਹਨੇਰਾ ਹੋ ਗਿਆ, ਤੁਰ ਕੇ ਆਏ ਜੀ ਅੱਜ ਆਪਾਂ। ਕੁੱਤੇ ਵੀ ਬਹੁਤ ਫਿਰਦੇ ਆ, ਡਰ ਵੀ ਲੱਗਦਾ ਜੀ ਮਗਰ ਪੈ ਜਾਣਾ, ਵੱਢ ਵੱਢ ਨਾ ਲੈਣ। ਪਹਿਲੀ ਤੇਰਾਂ ਟੀਕੇ ਲੱਗਿਆ ਮੇਰੇ ਤਾਂ। ਗਰਮੀ 'ਚ ਮੈਂ ਤਾਂ ਆਈ ਜਿਵੇਂ ਧੁੱਪ ਬਸ ਆਪਣੇ ਕੋਲੇ ਆ, ਗਰਮੀ ਤੇ ਗਰਮੀ ਆਈ ਜਾਊਗੀ। ਦੇਖੋ ਜੀ ਹੁਣ ਆਪਾਂ ਦੁੱਧ ਪਾਉਣਾ ਹੈ ਡੈਰੀ ਤੇ, ਤੇ ਆ ਗਏ ਹੁਣ ਆਪਾਂ ਡੈਰੀ ਤੇ, ਮੋੜ ਮੁੜ ਕੇ ਡੈਰੀ 'ਚ ਹੀ ਬਸ। ਚਾਨਣ ਬਹੁਤ ਘੱਟ ਹੋ ਰਿਹਾ ਜੀ। ਚਲੋ ਆਪਾਂ ਡੈਰੀ ਤੇ ਚੱਲਦੇ ਹਾਂ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਰਾਤ ਨੂੰ ਆਏ ਕੱਪੜੇ ਲਾਉਣ, ਟਾਈਮ ਸੱਤ ਵੱਜ ਚੁੱਕੇ ਨੇ। ਮੰਮੀ ਕਹਿੰਦੀ ਮੈਂ ਬੱਠਾ ਲੈ ਕੇ ਆਉਣੀ ਆ, ਫੇਰ ਇਹ ਕੱਪੜੇ ਲਾਵਾਂਗੇ। ਦੇਖੋ ਜੀ ਇੰਨੇ ਪਏ ਆ ਕੱਪੜੇ ਆਪਣੇ। ਤੇ ਹੁਣ ਮੈਂ ਹੁਣੇ ਦੁੱਧ ਪਾ ਕੇ ਆਇਆ ਸੀਗਾ, ਉਹ ਪਏ ਕੁਛ ਕੋ ਪਏ ਨੇ। ਤੇ ਜੇਕਰ ਕਿਸੇ ਨੇ ਟਿਊਸ਼ਨ ਲੱਗਣਾ ਹੋਵੇ ਫ੍ਰੀ ਜੀ, ਇਹ ਘਰ ਤੇ ਆ ਸਕਦੇ ਹੋ, ਇੱਥੇ ਟਿਊਸ਼ਨ ਲੱਗਦਾ। ਤੇ ਮੰਮੀ ਹੁਣ ਬੱਠਾ ਲੈ ਕੇ ਆ ਰਹੀ ਆ, ਉਹ ਸੀ। ਚੱਕੋ ਜੀ ਮਿੱਤਰੋ, ਮੰਮੀ ਬੱਠਾ ਲੈ ਕੇ ਆ ਰਹੀ ਹੈ।
ਹਾਂ, ਪਾਣੀ ਗਰਮ ਧਰਨ ਭੁੱਲ ਗਈ।
ਤੇ ਲੈ ਕੇ ਆਏਂਗੀ ਕੱਪੜੇ ਲਿਬੜੇ ਹੋਏ।
ਹਾਏ, ਕੱਪੜੇ ਨਹੀਂ ਲੈ ਕੇ ਜਾਂਦੀ, ਪਾਥੀਆਂ ਲੈ ਕੇ ਜਾਣੀਆਂ ਤੇ ਮੈਂ ਗਰਮ ਪਾਣੀ ਧਰਨਾ।
ਅੱਛਾ ਆਇਆ ਆਇਆ ਆਇਆ, ਭੱਜਾ ਭੱਜਾ। ਤੇ ਹਨੇਰਾ ਹੋ ਗਿਆ ਦੇਖੋ ਜੀ, ਮੈਕਸ ਭੌਂਕੀ ਜਾਊਗਾ ਸਾਰੀ ਰਾਤ ਤੱਕ। ਆइए मित्रों, अब कपड़े उठाते हैं हम ऐसे करके, ऐसे करके, इसको ऐसे करके, ठीक।